ਸੋ ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ, ਮੈਂ ਤੁਹਾਡਾ ਆਪਣਾ ਜਗਰੂਪ ਸਿੰਘ। ਅੱਜ ਅਸੀਂ ਲੁਧਿਆਣਾ ਦੇ ਨੇੜੇ ਪਹੁੰਚੇ ਹੋਏ ਹਾਂ, ਜਿਸ ਜਗ੍ਹਾ ਤੇ ਪਿੰਡ ਭਨੋੜਾਂ ਦੇ ਵਿੱਚ ਪਹੁੰਚੇ ਹੋਏ ਹਾਂ। ਇਹ ਲੋਕ ਜਿਹੜੇ ਇਸ ਕਰਕੇ ਇੱਥੇ ਇਕੱਠ ਹੋਇਆ ਵਾ, ਜਿਹੜਾ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਵਾ, ਆਪਣੇ ਡਾਕਟਰ ਅੰਬੇਦਕਰ ਜੀ, ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਦੇ ਬੁੱਤ ਦੇ ਨਾਲ ਕੱਲ ਅੰਮ੍ਰਿਤਸਰ ਵਿਖੇ ਛੇੜਛਾੜ ਹੋਈ ਆ, ਉਸ ਦੇ ਸੰਬੰਧ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਵਾ। ਆਪਾਂ ਇੱਥੇ ਗੱਲਬਾਤ ਕਰਦੇ ਹਾਂ ਜਸਵੀਰ ਜੀ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਹੜੀ ਇਹ ਅੰਮ੍ਰਿਤਸਰ ਦੇ ਵਿੱਚ ਘਟਨਾ ਹੋਈ ਹੈ, ਬੜੀ ਮੰਦਭਾਗੀ ਹੈ, ਨਿੰਦਣਯੋਗ ਹੈ। ਜਿੰਨੀ ਘਟਨਾ ਦੀ ਇਸ ਦੀ ਨਿੰਦਾ ਕੀਤੀ ਜਾਵੇ ਬਹੁਤ ਘੱਟ ਹੈ, ਕਿਉਂਕਿ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਲਾਂਬੂ ਲਾਉਣ ਵਾਲੀਆਂ ਜਿਹੜੀਆਂ ਸ਼ਕਤੀਆਂ ਵਾ ਇਹ, ਉਹਨਾਂ ਵੱਲੋਂ ਸਮੇਂ-ਸਮੇਂ ਤੇ ਇਦਾਂ ਦੀਆਂ ਘਟੀਆ ਘਿਨਾਉਣੀਆਂ ਹਰਕਤਾਂ ਕਰਕੇ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਲਾਂਬੂ ਲਾਉਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ। ਪਰ ਕਿਉਂਕਿ ਸਾਡਾ ਦੇਸ਼ ਇੱਕ ਗੁਲਦਸਤੇ ਵਾਂਗ ਹੈ, ਸੋ ਸਾਡੇ ਇਕੱਲੇ ਇਹ ਨਹੀਂ ਗਾ ਵੀ ਇਕੱਲੇ ਐਸਸੀ ਸਮਾਜ ਦੇ ਵਿੱਚ ਰੋਸ ਪਾਇਆ ਜਾ ਰਿਹਾ। ਅੱਜ ਦੇਖੋ ਤੁਸੀਂ, ਦੇਸ਼ ਦੇ ਹਰ ਵਰਗ ਦੇ ਵਿੱਚ ਇਹਦਾ ਰੋਸ ਪਾਇਆ ਜਾ ਰਿਹਾ। ਸੋ ਅਸੀਂ ਅੱਜ ਇੱਥੇ ਭਨੋੜਾ ਪਿੰਡ ਦੇ ਵਿੱਚ ਸਾਰਿਆਂ ਨੇ ਇਕੱਠੇ ਹੋ ਕੇ ਇਹਦਾ ਵਿਰੋਧ ਵੀ ਕੀਤਾ ਵਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦਾ ਵੀ ਇਹਦੇ ਉਹ ਸਾਨੂੰ ਕਰਨਾ ਪਊਗਾ, ਸੰਘਰਸ਼ ਕਰਨਾ ਪਊਗਾ, ਅਸੀਂ ਉਹਦੇ ਲਈ ਵੀ ਤਿਆਰ ਹਾਂ।
ਜੀ, ਆਪਾਂ ਦੇਖਦੇ ਹਾਂ ਜੀ, ਆਪਣੇ ਦੇਸ਼ ਦੇ ਨਿਰਮਾਤਾ, ਸੰਵਿਧਾਨ ਦੇ ਨਿਰਮਾਤਾ, ਜਿਨ੍ਹਾਂ ਦਾ ਸੁਰੱਖਿਆ ਦੇ ਵਿੱਚ ਨਹੀਂ ਆ ਬੁੱਤ, ਤੇ ਬਾਕੀ ਆਮ ਜਨਤਾ ਦਾ ਕੀ ਹਾਲ ਹੋ ਸਕਦਾ ਇਸ ਦੇਸ਼ ਦੇ ਵਿੱਚ?
ਦੇਖੋ ਤੁਸੀਂ, ਦੇਸ਼ ਨੂੰ ਲਾਂਬੂ ਲਾਉਣ ਵਾਲੇ ਜਿਹੜੇ ਸ਼ਰਾਰਤੀ ਅਨਸਰ ਨੇ, ਉਹਨਾਂ ਨੇ ਦਿਨ ਕਿਹੜਾ ਚੁਣਿਆ, ਸਮਾਂ ਕਿਹੜਾ ਚੁਣਿਆ ਤੇ ਇੱਕ ਮੈਸੇਜ ਕੀ ਦਿੱਤਾ। ਸੋ ਸਾਨੂੰ ਇਹ ਸਾਰਿਆਂ ਨੂੰ ਸਮਝਣ ਦੀ ਲੋੜ ਹੈ, ਇਹਦੇ ਪਿੱਛੇ ਕਿਹੜੀਆਂ ਤਾਕਤਾਂ ਕੰਮ ਕਰ ਰਹੀਆਂ। ਇੱਕ ਕੋਈ ਇਦਾਂ ਦਾ ਆਦਮੀ ਜਿਹਨੂੰ ਕਹਿ ਦਈਏ ਵੀ ਅਸੀਂ ਮੈਂਟਲੀ ਤੌਰ ਤੇ ਡਿਸੇਬਲ ਹੈ, ਤੇ ਉਹ ਇਦਾਂ ਦੇ ਦਿਨ, ਇਦਾਂ ਦਾ ਸਮਾਂ, ਸਥਾਨ ਨਹੀਂ ਚੁਣਦਾ ਗਾ। ਜਿਸ ਤਰ੍ਹਾਂ ਇੱਕ ਪਵਿੱਤਰ ਨਗਰੀ ਨੂੰ ਚੁਣਿਆ ਗਿਆ, ਜਿਸ ਤਰ੍ਹਾਂ 26 ਜਨਵਰੀ ਨੂੰ ਚੁਣਿਆ ਗਿਆ, ਸੰਵਿਧਾਨ ਦਿਵਸ, ਜਦੋਂ ਸਾਰਾ ਦੇਸ਼ ਸੰਵਿਧਾਨ ਦਿਵਸ ਮਨਾ ਰਿਹਾ ਸੀ ਤਾਂ ਉਹ ਬੰਦਾ ਉੱਥੇ ਜਾ ਕੇ ਸੰਵਿਧਾਨ ਨੂੰ ਲਾਂਬੂ ਲਾਉਣ ਵਾਲੀਆਂ ਗੱਲਾਂ ਕਰ ਰਿਹਾ ਸੀ। ਉਹਦੇ ਪਿੱਛੇ ਦੀਆਂ ਤਾਕਤਾਂ ਜਿਹੜੀਆਂ ਸਾਡੇ ਲੋਕਾਂ ਨੂੰ ਸਮਝਣ ਦੀ ਲੋੜ ਹੈ।
ਤੁਹਾਡਾ ਮਤਲਬ ਗਿਣੀ ਮਨੀ ਸਾਜ਼ਿਸ਼ ਦੇ ਤਹਿਤ ਕੰਮ ਹੋ ਰਿਹਾ?
ਬਿਲਕੁਲ ਜੀ, ਬਿਲਕੁਲ, ਇਹ ਗਿਣੀ ਮਿਥੀ ਸਾਜ਼ਿਸ਼ ਹੈ। ਜਿਹੜੀਆਂ ਸਟੇਟਾਂ ਹੁੰਦੀਆਂ ਵਾ, ਉਹ ਕਦੇ ਨਹੀਂ ਚਾਹੁੰਦੀਆਂ ਕਿ ਜਿਹੜੇ ਲੋਕ ਹੈ ਇਕੱਠੇ ਹੋ ਕੇ ਆਪਦੇ ਹੱਕ ਤੇ ਹਕੂਕਾਂ ਦੀ ਗੱਲ ਕਰਨ। ਸੋ ਇੱਕ ਸਾਡੇ ਵਰਗਾਂ ਨੂੰ ਨਾ ਇਕੱਠੇ ਹੋਣ ਲਈ ਇਸ ਤਰ੍ਹਾਂ ਦੀਆਂ ਚਾਲਾਂ ਚੱਲ ਰਹੀ ਹੈ ਸਰਕਾਰ। ਸੋ ਅਸੀਂ ਸਮਝਦੇ ਹਾਂ ਵੀ ਉਹ ਸਰਕਾਰ ਦਾ ਕੰਮ ਹੈ, ਪਰ ਜਿਹੜਾ ਸਾਡਾ ਕੰਮ ਹੈ, ਅਸੀਂ ਵਿਰੋਧ ਕਰਨਾ, ਅਸੀਂ ਲੋਕਾਂ ਨੂੰ ਇਕੱਠੇ ਕਰਕੇ ਜਾਗਰੂਕ ਕਰਨਾ, ਉਹ ਅਸੀਂ ਕਰਦੇ ਰਵਾਂਗੇ।
ਕੱਲ ਦੇ ਆ ਕੀ ਸੁਨੇਹਾ ਦੇ ਰਹੇ ਹੋ ਜੀ, ਜਿਹੜੇ ਆਪਣੇ ਮਾਧਿਅਮ ਰਾਹੀਂ ਦੇਖ ਰਹੇ ਹੋ?
ਕੱਲ ਮੈਨੂੰ ਫੋਨ ਆਇਆ ਸੀ ਸਾਨੂੰ ਕਿ ਲੁਧਿਆਣਾ ਬੰਦ ਦੀ ਕਾਲ ਦਿੱਤੀ ਗਈ ਹੈ, ਪਰ ਉਹਦੇ ਬਾਰੇ ਕਿਉਂਕਿ ਹਜੇ ਮੇਰੀ ਜਿਹੜੇ ਉੱਥੇ ਦੇ ਕਮੇਟੀ ਮੈਂਬਰ ਨੇ ਮੀਟਿੰਗ 'ਚ ਬੈਠੇ ਨੇ, ਜਦੋਂ ਵੀ ਅੱਧੇ ਪੌਣੇ ਘੰਟੇ ਤੱਕ ਉਹਨਾਂ ਨਾਲ ਗੱਲ ਹੁੰਦੀ ਹੈ, ਜੇਕਰ ਕੱਲ੍ਹ ਨੂੰ ਪੰਜਾਬ ਬੰਦ ਦੀ ਕਾਲ ਆ ਤਾਂ ਅਸੀਂ ਮੁੱਲਾਂਪੁਰ ਦੇ ਵਿੱਚ ਜਾਂ ਜੋਧਾਂ ਦੇ ਵਿੱਚ, ਜਿੱਥੇ ਸਾਡੇ ਸਾਰਾ ਸਰਕਲ ਬੈਠਾ ਵਾ, ਅਸੀਂ ਆਪਦਾ ਜਿਹੜਾ ਬੰਦ ਦਾ ਰੋਸ ਹੈ ਜਿਹੜਾ ਉਹ ਜ਼ਰੂਰ ਬੰਦ ਕਰਕੇ ਨਾ ਰੋਸ ਪ੍ਰਗਟ ਜ਼ਰੂਰ ਕਰਾਂਗੇ।
ਧੰਨਵਾਦ। ਇਹ ਸਨ ਜਸਵੀਰ ਜੀ, ਜਿਨ੍ਹਾਂ ਨੇ ਦੱਸਿਆ ਗਿਆ ਵਾ, ਤੇ ਬਾਕੀ ਜਿਵੇਂ ਵੀ ਹੋਊਗਾ ਮੀਟਿੰਗਾਂ ਦੇ ਦੌਰ ਦੇ ਰਾਹੀਂ ਤੁਹਾਨੂੰ ਜਾਣਕਾਰੀ ਦੇ ਦਿੱਤੀ ਜਾਊਗੀ। ਮੈਂ ਤੁਹਾਡਾ ਆਪਣਾ ਜਗਰੂਪ ਸਿੰਘ, ਕੈਮਰਾਮੈਨ ਸਿੰਮੇ ਸਰਦਾਰ ਦਾ, ਭਨੋੜਾਂ ਤੋਂ।
ਨਾਮ ਕਿਰਨਜੀਤ ਸਿੰਘ ਆ ਜੀ।
ਜੀ।
ਪਿੰਡ ਭਨੋੜ ਆ।
ਜੀ।
ਜੋ ਕਿ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦਾ ਕੱਲ੍ਹ 26 ਜਨਵਰੀ ਨੂੰ ਗਣਤੰਤਰ ਦਿਵਸ 'ਤੇ ਜੋ ਅੰਮ੍ਰਿਤਸਰ ਵਿਖੇ ਬਹੁਤ ਮੰਦਭਾਗੀ ਘਟਨਾ ਅਸੀਂ ਕਹਿ ਰਹੀਏ ਕਿ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਵੈਸੇ ਤੋੜ ਹੀ ਦਿੱਤਾ ਗਿਆ।
ਜੀ ਜੀ
ਤੇ ਅਸੀਂ ਪਿੰਡ ਭਨੋੜ ਦੇ ਨਗਰ ਨਿਵਾਸੀਆਂ ਵੱਲੋਂ ਬਹੁਤ ਹੀ ਘਿਨਾਉਣੀ ਹਰਕਤ ਤੇ ਅਸੀਂ ਨਿੰਦਣਯੋਗ ਕਹਿੰਦੇ ਹਾਂ ਕਿ ਜੋ ਸ਼ਖਸ ਨੇ ਇਹ ਕੀਤਾ, ਉਹ 'ਤੇ FIR ਦਰਜ ਕਰਕੇ ਉਹਨੂੰ ਸਲਾਖਾਂ ਪਿੱਛੇ ਸਿੱਟਿਆ ਜਾਵੇ। ਜੋ ਕਿਸੇ ਵੀ ਉਹਦਾ ਹੱਥ ਆ, ਕਿਸੇ ਵੀ ਤਕੜੀ ਤਾਕਤ ਦਾ ਹੱਥ ਆ, ਉਹਦੇ 'ਤੇ ਵੀ ਬਣਦੀ ਕਾਰਵਾਈ ਕੀਤੀ ਜਾਵੇ।
ਧੰਨਵਾਦ। ਸੋ ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ, ਮੈਂ ਤੁਹਾਡਾ ਆਪਣਾ ਜਗਰੂਪ ਸਿੰਘ। ਅੱਜ ਅਸੀਂ ਲੁਧਿਆਣਾ ਦੇ ਨੇੜੇ ਪਹੁੰਚੇ ਹੋਏ ਹਾਂ, ਜਿਸ ਜਗ੍ਹਾ ਤੇ ਪਿੰਡ ਭਨੋੜਾਂ ਦੇ ਵਿੱਚ ਪਹੁੰਚੇ ਹੋਏ ਹਾਂ। ਇਹ ਲੋਕ ਜਿਹੜੇ ਇਸ ਕਰਕੇ ਇੱਥੇ ਇਕੱਠ ਹੋਇਆ ਵਾ, ਜਿਹੜਾ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਵਾ, ਆਪਣੇ ਡਾਕਟਰ ਅੰਬੇਦਕਰ ਜੀ, ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਦੇ ਬੁੱਤ ਦੇ ਨਾਲ ਕੱਲ ਅੰਮ੍ਰਿਤਸਰ ਵਿਖੇ ਛੇੜਛਾੜ ਹੋਈ ਆ, ਉਸ ਦੇ ਸੰਬੰਧ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਵਾ। ਆਪਾਂ ਇੱਥੇ ਗੱਲਬਾਤ ਕਰਦੇ ਹਾਂ ਜਸਵੀਰ ਜੀ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਸੋ ਜਿਹੜੀ ਇਹ ਅੰਮ੍ਰਿਤਸਰ ਦੇ ਵਿੱਚ ਘਟਨਾ ਹੋਈ ਹੈ, ਬੜੀ ਮੰਦਭਾਗੀ ਹੈ, ਨਿੰਦਣਯੋਗ ਹੈ। ਜਿੰਨੀ ਘਟਨਾ ਦੀ ਇਸ ਦੀ ਨਿੰਦਾ ਕੀਤੀ ਜਾਵੇ ਬਹੁਤ ਘੱਟ ਹੈ, ਕਿਉਂਕਿ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਲਾਂਬੂ ਲਾਉਣ ਵਾਲੀਆਂ ਜਿਹੜੀਆਂ ਸ਼ਕਤੀਆਂ ਵਾ ਇਹ, ਉਹਨਾਂ ਵੱਲੋਂ ਸਮੇਂ-ਸਮੇਂ ਤੇ ਇੱਦਾਂ ਦੀਆਂ ਘਟੀਆ ਘਿਨਾਉਣੀਆਂ ਹਰਕਤਾਂ ਕਰਕੇ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਲਾਂਬੂ ਲਾਉਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ। ਪਰ ਕਿਉਂਕਿ ਸਾਡਾ ਦੇਸ਼ ਇੱਕ ਗੁਲਦਸਤੇ ਵਾਂਗ ਹੈ, ਸੋ ਸਾਡੇ ਇਕੱਲੇ ਇਹ ਨਹੀਂ ਗਾ ਵੀ ਇਕੱਲੇ ਐਸਸੀ ਸਮਾਜ ਦੇ ਵਿੱਚ ਰੋਸ ਪਾਇਆ ਜਾ ਰਿਹਾ। ਅੱਜ ਦੇਖੋ ਤੁਸੀਂ, ਦੇਸ਼ ਦੇ ਹਰ ਵਰਗ ਦੇ ਵਿੱਚ ਇਹਦਾ ਰੋਸ ਪਾਇਆ ਜਾ ਰਿਹਾ। ਸੋ ਅਸੀਂ ਅੱਜ ਇੱਥੇ ਭਨੋੜਾ ਪਿੰਡ ਦੇ ਵਿੱਚ ਸਾਰਿਆਂ ਨੇ ਇਕੱਠੇ ਹੋ ਕੇ ਇਹਦਾ ਵਿਰੋਧ ਵੀ ਕੀਤਾ ਵਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦਾ ਵੀ ਇਹਦੇ ਉਹ ਸਾਨੂੰ ਕਰਨਾ ਪਊਗਾ, ਸੰਘਰਸ਼ ਕਰਨਾ ਪਊਗਾ, ਅਸੀਂ ਉਹਦੇ ਲਈ ਵੀ ਤਿਆਰ ਹਾਂ।
ਜੀ, ਆਪਾਂ ਦੇਖਦੇ ਹਾਂ ਜੀ, ਆਪਣੇ ਦੇਸ਼ ਦੇ ਨਿਰਮਾਤਾ, ਸੰਵਿਧਾਨ ਦੇ ਨਿਰਮਾਤਾ, ਜਿਨ੍ਹਾਂ ਦਾ ਸੁਰੱਖਿਆ ਦੇ ਵਿੱਚ ਨਹੀਂ ਆ ਬੁੱਤ, ਤੇ ਬਾਕੀ ਆਮ ਜਨਤਾ ਦਾ ਕੀ ਹਾਲ ਹੋ ਸਕਦਾ ਇਸ ਦੇਸ਼ ਦੇ ਵਿੱਚ?
ਦੇਖੋ ਤੁਸੀਂ, ਦੇਸ਼ ਨੂੰ ਲਾਂਬੂ ਲਾਉਣ ਵਾਲੇ ਜਿਹੜੇ ਸ਼ਰਾਰਤੀ ਅਨਸਰ ਨੇ, ਉਹਨਾਂ ਨੇ ਦਿਨ ਕਿਹੜਾ ਚੁਣਿਆ, ਸਮਾਂ ਕਿਹੜਾ ਚੁਣਿਆ ਤੇ ਇੱਕ ਮੈਸੇਜ ਕੀ ਦਿੱਤਾ।
ਜੀ, ਜੀ।
ਸੋ ਸਾਨੂੰ ਇਹ ਸਾਰਿਆਂ ਨੂੰ ਸਮਝਣ ਦੀ ਲੋੜ ਹੈ, ਇਹਦੇ ਪਿੱਛੇ ਕਿਹੜੀਆਂ ਤਾਕਤਾਂ ਕੰਮ ਕਰ ਰਹੀਆਂ। ਇੱਕ ਕੋਈ ਇੱਦਾਂ ਦਾ ਆਦਮੀ ਜਿਹਨੂੰ ਕਹਿ ਦਈਏ ਵੀ ਅਸੀਂ ਮੈਂਟਲੀ ਤੌਰ ਤੇ ਡਿਸੇਬਲ ਹੈ, ਤੇ ਉਹ ਇੱਦਾਂ ਦੇ ਦਿਨ, ਇੱਦਾਂ ਦਾ ਸਮਾਂ, ਸਥਾਨ ਨਹੀਂ ਚੁਣਦਾ ਗਾ। ਜਿਸ ਤਰ੍ਹਾਂ ਇੱਕ ਪਵਿੱਤਰ ਨਗਰੀ ਨੂੰ ਚੁਣਿਆ ਗਿਆ, ਜਿਸ ਤਰ੍ਹਾਂ 26 ਜਨਵਰੀ ਨੂੰ ਚੁਣਿਆ ਗਿਆ, ਸੰਵਿਧਾਨ ਦਿਵਸ, ਜਦੋਂ ਸਾਰਾ ਦੇਸ਼ ਸੰਵਿਧਾਨ ਦਿਵਸ ਮਨਾ ਰਿਹਾ ਸੀ ਤਾਂ ਉਹ ਬੰਦਾ ਉੱਥੇ ਜਾ ਕੇ ਸੰਵਿਧਾਨ ਨੂੰ ਲਾਂਬੂ ਲਾਉਣ ਵਾਲੀਆਂ ਗੱਲਾਂ ਕਰ ਰਿਹਾ ਸੀ। ਉਹਦੇ ਪਿੱਛੇ ਦੀਆਂ ਤਾਕਤਾਂ ਜਿਹੜੀਆਂ ਸਾਡੇ ਲੋਕਾਂ ਨੂੰ ਸਮਝਣ ਦੀ ਲੋੜ ਹੈ।
ਤੁਹਾਡਾ ਮਤਲਬ ਗਿਣੀ ਮਨੀ ਸਾਜ਼ਿਸ਼ ਦੇ ਤਹਿਤ ਕੰਮ ਹੋ ਰਿਹਾ?
ਬਿਲਕੁਲ ਜੀ, ਬਿਲਕੁਲ, ਇਹ ਗਿਣੀ ਮਿਥੀ ਸਾਜ਼ਿਸ਼ ਹੈ। ਜਿਹੜੀਆਂ ਸਟੇਟਾਂ ਹੁੰਦੀਆਂ ਵਾ, ਉਹ ਕਦੇ ਨਹੀਂ ਚਾਹੁੰਦੀਆਂ ਕਿ ਜਿਹੜੇ ਲੋਕ ਹੈ ਇਕੱਠੇ ਹੋ ਕੇ ਆਪਦੇ ਹੱਕ ਤੇ ਹਕੂਕਾਂ ਦੀ ਗੱਲ ਕਰਨ। ਸੋ ਇੱਕ ਸਾਡੇ ਵਰਗਾਂ ਨੂੰ ਨਾ ਇਕੱਠੇ ਹੋਣ ਲਈ ਇਸ ਤਰ੍ਹਾਂ ਦੀਆਂ ਚਾਲਾਂ ਚੱਲ ਰਹੀ ਹੈ ਸਰਕਾਰ। ਸੋ ਅਸੀਂ ਸਮਝਦੇ ਹਾਂ ਵੀ ਉਹ ਸਰਕਾਰ ਦਾ ਕੰਮ ਹੈ, ਪਰ ਜਿਹੜਾ ਸਾਡਾ ਕੰਮ ਹੈ ਅਸੀਂ ਵਿਰੋਧ ਕਰਨਾ, ਅਸੀਂ ਲੋਕਾਂ ਨੂੰ ਇਕੱਠੇ ਕਰਕੇ ਜਾਗਰੂਕ ਕਰਨਾ, ਉਹ ਅਸੀਂ ਕਰਦੇ ਰਵਾਂਗੇ।
ਕੱਲ੍ਹ ਦੇ ਆ ਕੀ ਸੁਨੇਹਾ ਦੇ ਰਹੇ ਹੋ ਜੀ ਜਿਹੜੇ ਆਪਣੇ ਮਾਧਿਅਮ ਰਾਹੀਂ ਦੇਖ ਰਹੇ ਹੋ?
ਕੱਲ੍ਹ ਮੈਨੂੰ ਫੋਨ ਆਇਆ ਸੀ ਸਾਨੂੰ ਕਿ ਲੁਧਿਆਣਾ ਬੰਦ ਦੀ ਕਾਲ ਦਿੱਤੀ ਗਈ ਹੈ, ਪਰ ਉਹਦੇ ਬਾਰੇ ਕਿਉਂਕਿ ਹਜੇ ਮੇਰੀ ਜਿਹੜੇ ਉੱਥੇ ਦੇ ਕਮੇਟੀ ਮੈਂਬਰ ਨੇ ਮੀਟਿੰਗ 'ਚ ਬੈਠੇ ਨੇ, ਜਦੋਂ ਵੀ ਅੱਧੇ ਪੌਣੇ ਘੰਟੇ ਤੱਕ ਉਹਨਾਂ ਨਾਲ ਗੱਲ ਹੁੰਦੀ ਹੈ, ਜੇਕਰ ਕੱਲ੍ਹ ਨੂੰ ਪੰਜਾਬ ਬੰਦ ਦੀ ਕਾਲ ਆ ਤਾਂ ਅਸੀਂ ਮੁੱਲਾਂਪੁਰ ਦੇ ਵਿੱਚ ਜਾਂ ਜੋਧਾਂ ਦੇ ਵਿੱਚ ਜਿੱਥੇ ਸਾਡੇ ਸਾਰਾ ਸਰਕਲ ਬੈਠਾ ਵਾ, ਅਸੀਂ ਆਪਦਾ ਜਿਹੜਾ ਬੰਦ ਦਾ ਰੋਸ ਹੈ ਜਿਹੜਾ ਉਹ ਜ਼ਰੂਰ ਬੰਦ ਕਰਕੇ ਨਾ ਰੋਸ ਪ੍ਰਗਟ ਜ਼ਰੂਰ ਕਰਾਂਗੇ।
ਧੰਨਵਾਦ। ਇਹ ਸਨ ਜਸਵੀਰ ਜੀ ਜਿਨ੍ਹਾਂ ਨੇ ਦੱਸਿਆ ਗਿਆ ਵਾ, ਤੇ ਬਾਕੀ ਜਿਵੇਂ ਵੀ ਹੋਊਗਾ ਮੀਟਿੰਗਾਂ ਦੇ ਦੌਰ ਦੇ ਰਾਹੀਂ ਤੁਹਾਨੂੰ ਜਾਣਕਾਰੀ ਦੇ ਦਿੱਤੀ ਜਾਊਗੀ। ਮੈਂ ਤੁਹਾਡਾ ਆਪਣਾ ਜਗਰੂਪ ਸਿੰਘ, ਕੈਮਰਾਮੈਨ ਸਿੰਮੇ ਸਰਦਾਰ ਦਾ, ਭਨੋੜਾਂ ਤੋਂ।
ਨਾਮ ਕਿਰਨਜੀਤ ਸਿੰਘ ਆ ਜੀ।
ਜੀ।
ਪਿੰਡ ਭਨੋੜ ਆ ਜੋ ਕਿ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦਾ ਕੱਲ੍ਹ 26 ਜਨਵਰੀ ਨੂੰ ਗਣਤੰਤਰ ਦਿਵਸ 'ਤੇ ਜੋ ਅੰਮ੍ਰਿਤਸਰ ਵਿਖੇ ਬਹੁਤ ਮੰਦਭਾਗੀ ਘਟਨਾ ਅਸੀਂ ਕਹਿ ਰਹੀਏ ਕਿ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਵੈਸੇ ਤੋੜ ਹੀ ਦਿੱਤਾ ਗਿਆ।
ਜੀ।
ਤੇ ਅਸੀਂ ਪਿੰਡ ਭਨੋੜ ਦੇ ਨਗਰ ਨਿਵਾਸੀਆਂ ਵੱਲੋਂ ਬਹੁਤ ਹੀ ਘਿਨਾਉਣੀ ਹਰਕਤ ਤੇ ਅਸੀਂ ਨਿੰਦਣਯੋਗ ਕਹਿੰਦੇ ਹਾਂ ਕਿ ਜੋ ਸ਼ਖਸ ਨੇ ਇਹ ਕੀਤਾ ਉਹ 'ਤੇ FIR ਦਰਜ ਕਰਕੇ ਉਹਨੂੰ ਸਲਾਖਾਂ ਪਿੱਛੇ ਸਿੱਟਿਆ ਜਾਵੇ। ਜੋ ਕਿਸੇ ਵੀ ਉਹਦੇ ਹੱਥ ਆ, ਕਿਸੇ ਵੀ ਤਕੜੀ ਤਾਕਤ ਦਾ ਹੱਥ ਆ, ਉਹਦੇ 'ਤੇ ਵੀ ਬਣਦੀ ਕਾਰਵਾਈ ਕੀਤੀ ਜਾਵੇ।
ਧੰਨਵਾਦ।